ਜੈ ਸ਼੍ਰੀ ਰਾਮ, ਜੈ ਮਹਾਕਾਲ। ਦੋਸਤੋ, ਮੈਂ ਤੁਹਾਡਾ ਆਪਣਾ ਬੰਟੀ ਜੋਗੀ, ਯੁਵਾ ਰਾਸ਼ਟਰੀ ਪ੍ਰਭਾਰੀ ਸ਼ਿਵ ਸੈਨਾ ਸਮਾਜਵਾਦੀ ਤੋਂ। ਦੋਸਤੋ, ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੁਣੇ-ਹੁਣੇ ਘਟੀ ਹੈ। ਮਾਤਾ ਵੈਸ਼ਨੋ ਦੇਵੀ ਤੋਂ ਜਿਹੜੀ ਜਾ ਰਹੀ ਸੀ ਬੱਸ, ਉਹਦੇ ਉੱਤੇ ਆਤੰਕਵਾਦੀਆਂ ਨੇ ਜਿਹੜਾ ਹਮਲਾ ਕਰ ਦਿੱਤਾ, ਜਿਹਦੇ ਵਿੱਚ ਜਿਹੜੇ ਕਾਫੀ ਯਾਤਰੀ ਨੇ ਉਹ ਸ਼ਹੀਦ ਹੋ ਗਏ ਨੇ ਅਤੇ ਉਹਦੇ ਵਿੱਚ ਕਾਫੀ ਜਿਹੜੇ ਉਹ ਜ਼ਖਮੀ ਨੇ। ਸੋ ਇਸ ਘਟਨਾ ਦੀ ਅਸੀਂ ਕੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਅਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਇਸ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਇੱਕ ਇੱਕ ਕਰੋੜ ਰੁਪਈਆ ਦਿੱਤਾ ਜਾਵੇ ਅਤੇ ਜਿਹੜੇ ਇਹਦੇ ਵਿੱਚ ਜ਼ਖਮੀ ਹੋਏ ਨੇ, ਉਹਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਈਆ ਅਤੇ ਜਿਹੜਾ ਉਹਨਾਂ ਦਾ ਇਲਾਜ ਆ ਉਹ ਸਰਕਾਰੀ ਖਰਚੇ ਤੇ ਹੋਣਾ ਚਾਹੀਦਾ। ਸੋ ਬਾਕੀ ਚਾਹੇ ਸਰਕਾਰ ਕੇਂਦਰ ਦੀ ਹੋਵੇ, ਚਾਹੇ ਪੰਜਾਬ ਦੀ ਹੋਵੇ, ਉਹਨਾਂ ਨੂੰ ਮੈਂ ਇੱਕੋ ਹੀ ਹੱਥ ਬੰਨ੍ਹ ਕੇ ਅਪੀਲ ਕਰਦਾ ਆ ਵੀ ਘਟਨਾ ਘਟਣ ਤੋਂ ਬਾਅਦ ਆਪਣੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਨੂੰ ਨਾ ਲਗਾਇਆ ਕਰੋ, ਇਹਨਾਂ ਦੀ ਪਹਿਲੇ ਹੀ ਗੰਭੀਰਤਾ ਦੇ ਨਾਲ ਜਾਂਚ ਕਰ ਲਿਆ ਕਰੋ। ਜਿੱਦਾਂ ਸਾਡੇ ਸ਼ਹਿਰ ਦੇ ਵਿੱਚ, ਸ਼ਹਿਰ ਮੁਕੇਰੀਆਂ ਦੇ ਵਿੱਚ ਕਈ ਇਹੋ ਜਿਹੇ ਇਹ ਲੋਕ ਆ ਕੇ ਵਸ ਗਏ ਨੇ ਜਿਨ੍ਹਾਂ ਨੇ ਆਪਣੇ ਡੇਰੇ ਬਣਾਏ ਦੇ ਨੇ, ਉਹਨਾਂ ਦੀ ਕੋਈ ਵੀ ਪਹਿਚਾਣ ਨਹੀਂ ਆ। ਉਹ ਬਿਨਾਂ ਕਿਸੇ ਅਨੁਮਤੀ ਤੋਂ ਜੇ ਐਂਡ ਕੇ ਕਸ਼ਮੀਰ ਜਾਂਦੇ ਨੇ, ਕਸ਼ਮੀਰ ਤੋਂ ਜੇ ਐਂਡ ਕੇ ਤੇ ਪੰਜਾਬ ਵਿੱਚ ਆਉਂਦੇ ਨੇ ਅਤੇ ਵੱਡੀ ਤਾਦਾਦ ਦੇ ਵਿੱਚ ਹੋ ਸਕਦਾ ਸ਼ਾਇਦ ਉਹ ਜਿਹੜਾ ਅਸਲਾ ਉਹ ਪੰਜਾਬ ਦੇ ਵਿੱਚ ਲੈ ਕੇ ਆਉਂਦੇ ਹੋਣ ਦੋ ਨੰਬਰ ਵਿੱਚ। ਨਸ਼ੇ ਦੀ ਖੇਪ ਤਾਂ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹ ਲੋਕ ਸਪਲਾਈ ਕਰਦੇ ਨੇ। ਸੋ ਮੈਂ ਇਹਨਾਂ ਨੂੰ ਅਪੀਲ ਕਰਦਾ ਆ ਅਤੇ ਲੋਕਲ ਪ੍ਰਸ਼ਾਸਨ ਨੂੰ ਅਪੀਲ ਕਰਦਾ ਆ ਵੀ ਇਹਨਾਂ ਦੇ ਜਿਹੜੇ ਆਈਡੀ ਪ੍ਰੂਫ ਨੇ, ਆਇਡੈਂਟੀ ਕਾਰਡ ਨੇ, ਉਹਨਾਂ ਦੇ ਲੈ ਕੇ ਅਤੇ ਜਿੱਥੋਂ ਇਹ ਆਏ ਨੇ ਉੱਥੋਂ ਵੈਰੀਫਾਈ ਕਰਵਾਓ, ਤਾਂ ਕਿ ਅੱਜ ਕੱਲ੍ਹ ਜਿਹੜੇ ਆਧਾਰ ਕਾਰਡ ਨੇ ਉਹ ਵੀ ਲੋਕ ਫੇਕ ਬਣਾ ਰਹੇ ਆ। ਸੋ ਇਹਨਾਂ ਦਾ ਪਤਾ ਚੱਲ ਸਕੇ ਵੀ ਇਹ ਜਿਹੜੇ ਲੋਕ ਨੇ ਇਹ ਕਿਸ ਮਨਸੂਬੇ ਵਾਸਤੇ ਸਾਡੇ ਦੇਸ਼ ਦੇ ਵਿੱਚ ਆਏ ਨੇ। ਸੋ ਫਿਰ ਇੱਕ ਵਾਰ ਤੋਂ ਅਪੀਲ ਕਰਦਾ ਕੇਂਦਰ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਨੂੰ ਕਿ ਘਟਨਾ ਘਟਣ ਤੋਂ ਬਾਅਦ ਆਪਣੇ ਮਿਸ਼ਨ ਨੂੰ ਤੇਜ਼ ਨਾ ਕਰੋ, ਇੱਦਾਂ ਦਾ ਮਿਸ਼ਨ ਬਣਾਓ ਕਿ ਘਟਨਾ ਘਟ ਹੀ ਨਾ ਸਕੇ। ਅਤੇ ਅਗਰ ਕੋਈ ਬਾਹਰੋਂ ਸਾਡੇ ਦੇਸ਼ ਦੇ ਵਿੱਚ ਆ ਰਿਹਾ, ਸੋ ਪੰਜਾਬ ਦੇਸ਼ ਇੱਕ ਬਹੁਤ ਹੀ ਖੂਬਸੂਰਤ ਦੇਸ਼ ਆ। ਇੱਥੋਂ ਦੀ ਜਿਹੜੀ ਪ੍ਰਸ਼ਾਸਨ, ਜਿਹੜਾ ਇੱਥੋਂ ਦਾ ਸ਼ਾਸਨ ਆ, ਬਹੁਤ ਵਧੀਆ, ਜਿਹੜਾ ਕਿਸੇ ਨੂੰ ਵੀ ਰੋਕਦਾ ਨਹੀਂ ਹੈ। ਜਦ ਕਿ ਅਸੀਂ ਦੂਜਿਆਂ ਦੇਸ਼ਾਂ ਵਿੱਚ ਚੱਲ ਜਾਈਏ, ਜੇ ਐਂਡ ਕੇ ਵਾਲੀ ਸਾਈਡ ਚੱਲ ਜਾਈਏ ਜਾਂ ਹਿਮਾਚਲ ਵਾਲੀ ਸਾਈਡ 'ਤੇ ਚੱਲ ਜਾਈਏ, ਤੇ ਪੰਜਾਬੀ ਬੰਦੇ ਨੂੰ ਜਾਂ ਇੱਧਰ ਦੇ ਪੰਜਾਬ ਵਾਲੇ ਬੰਦੇ ਨੂੰ ਜਗ੍ਹਾ ਜ਼ਮੀਨ ਖਰੀਦਣ ਦੀ ਅਨੁਮਤੀ ਨਹੀਂ ਦਿੱਤੀ ਜਾਂਦੀ। ਤੇ ਸਾਡੇ ਪੰਜਾਬ ਦੇ ਵਿੱਚ ਚਾਹੇ ਕੋਈ ਕਿਸੇ ਵੀ ਦੇਸ਼ ਦਾ ਹੋਵੇ, ਉਹ ਆ ਕੇ ਜ਼ਮੀਨ ਵੀ ਖਰੀਦ ਸਕਦਾ, ਰਹਿ ਵੀ ਸਕਦਾ, ਰੋਅਬ ਵੀ ਪਾ ਸਕਦਾ, ਬਦਮਾਸ਼ੀ ਵੀ ਕਰ ਸਕਦਾ। ਸੋ ਇਹਨਾਂ ਚੀਜ਼ਾਂ ਨੂੰ ਗੰਭੀਰਤਾ ਦੇ ਨਾਲ ਦੇਖਿਆ ਜਾਵੇ, ਇਹ 'ਤੇ ਰੋਕ ਲਗਾਈ ਜਾਵੇ ਅਤੇ ਜਿਹੜੇ ਬੰਦੇ ਉੱਥੇ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਜਿਹੜੀ ਸਹਾਇਤਾ ਰਾਸ਼ੀ ਆ, ਉਹ ਕੇਂਦਰ ਸਰਕਾਰ ਵੀ ਦਵੇ ਅਤੇ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਵੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਤੇ ਇੱਕ ਇੱਕ ਕਰੋੜ ਰੁਪਈਆ ਉਹ ਵੀ ਉਹਨਾਂ ਨੂੰ ਦੇਣ ਅਤੇ ਪੰਜਾਹ ਪੰਜਾਹ ਲੱਖ ਰੁਪਏ ਜ਼ਖਮੀਆਂ ਨੂੰ ਦੇਣ। ਜੈ ਸ਼੍ਰੀ ਰਾਮ, ਜੈ ਮਹਾਕਾਲ।